ਹਾਂਜੀ, ਆਪਾਂ ਹਨਾ ਆਪਣੀ ਬਾਂਹ ਦੇ ਵਿੱਚ ਜਿਹੜੀ ਕਾਟਾਂ ਪੈਂਦੀਆਂ ਨੇ ਉਹ ਪਾ ਰਹੇ ਹਾਂ, ਅਗਲੀ ਪਿਛਲੀ ਕਾਟ ਦੱਸਾਂਗੇ। ਤੁਸੀਂ ਹਨਾ ਜੇ ਬਿਗਨਰ ਹੋ, ਬਾਂਹ ਦੇ ਵਿੱਚ ਕਾਟ ਪਾਉਣ ਲਈ ਇੱਕ ਇਹ ਨਾ ਸਕੇਲ ਆਉਂਦਾ, ਇਹ ਐਮਾਜ਼ੋਨ, ਮੀਸ਼ੋ ਤੋਂ ਤੁਸੀਂ ਕਿਤੋਂ ਵੀ ਆਰਡਰ ਕਰ ਸਕਦੇ ਹੋ, ਬਹੁਤ ਸਸਤਾ ਹੈਗਾ, ਕੋਈ ਇਹ ਜਿਹਾ ਨਾ ਕੋਸਟਲੀ ਚੀਜ਼ ਨਹੀਂ ਹੈਗੀ। ਇਹਦੇ ਨਾਲ ਆਪਾਂ ਆਸਾਨੀ ਨਾਲ ਜਿਹੜੇ ਕਾਟਾਂ ਨੇ ਪਾ ਸਕਦੇ ਹਾਂ। ਬਾਂਹ ਦੀ ਕਾਟ ਹੈ ਜਿਹੜੀ ਇਹ 3 ਇੰਚ ਤੇ ਪੈਂਦੀ ਹੁੰਦੀ ਹੈ। ਪਹਿਲਾਂ ਤੁਸੀਂ 3 ਇੰਚ ਇੱਧਰ ਤੇ 3 ਇੰਚ ਇੱਧਰ ਨਿਸ਼ਾਨੀ ਲਾ ਲੈਣੀ ਹੈ ਤੇ ਮੂਹਰੋਂ ਜਿੰਨੀ ਤੁਸੀਂ ਮੂਹਰੀ ਮੋੜਨੀ ਆ ਉਹਦੀ ਨਿਸ਼ਾਨੀ ਲਾ ਕੇ ਤੇ ਜਿੰਨੇ ਇੰਚ ਮੂਹਰੀ ਖੁੱਲੀ ਰੱਖਣੀ ਹੈ, ਜਿੰਨੇ ਇੰਚ ਤੁਸੀਂ ਮੋਢਾ ਰੱਖਣਾ ਹੈਗਾ, ਇਹਨੂੰ ਆਪਾਂ ਨੇ ਲਾਈਨ ਨੂੰ ਮਿਲਾ ਦੇਣਾ। 1.5 ਇੰਚ ਦਾ ਜਿਹੜਾ ਇਹ ਮਾਰਜਨ ਹੈ, ਆਪਾਂ ਨੇ ਇਹਦੀ ਨਿਸ਼ਾਨੀ ਲਾ ਲਈ। ਉਦੋਂ ਬਾਅਦ ਆਪਾਂ ਨੇ ਜਿਹੜੀ ਇਹ ਕਾਟ ਹੈ, ਇਹਦੇ ਉੱਤੇ ਐਰੋ ਦਿੱਤੇ ਹੋਏ ਨੇ। ਦੇਖੋ, ਜਿਹੜੀ ਤਾਂ ਪਹਿਲੀ ਚਾਰੇ ਪੱਲਿਆਂ ਦੀ ਕਾਟ ਪਾਉਣੀ ਹੈ, ਉਹ ਤਾਂ ਜਿਹੜਾ ਇਹਦਾ ਆਹ ਪਤਲਾ ਪਾਸਾ ਹੈ, ਇਹ ਉੱਪਰ ਆਊਗਾ। ਆ ਦੇਖੋ, ਐ ਨੂੰ ਐਰੋ ਇਸ ਤਰ੍ਹਾਂ ਆਪਾਂ ਇਹ ਧਰਨਾ ਹੈਗਾ, ਠੀਕ ਹੈ। ਇਹਨੂੰ ਇੱਥੇ ਸੈੱਟ ਕਰਨਾ ਹੈਗਾ। ਇਹ ਆਪਾਂ ਇਹਦੇ ਉੱਤੇ ਨਿਸ਼ਾਨੀ ਲਾ ਦਾਂਗੇ। ਠੀਕ ਹੈ, ਇਹ ਤਾਂ ਆ ਗਈ। ਜਦੋਂ ਆਪਾਂ ਨੇ ਹਨਾ ਦੂਸਰਾ ਕਰਨਾ, ਫਿਰ ਇਹਨੂੰ ਬਸ ਆਪਾਂ ਨੇ ਇਸੇ ਤਰ੍ਹਾਂ ਘੁਮਾਉਣਾ। ਇਹਨੂੰ ਆਪਾਂ ਨੇ ਫੇਰ ਉਰੇ ਰੱਖਣਾ ਹੈਗਾ, ਜਿੱਥੋਂ ਆਪਾਂ ਨੇ ਇਹ ਰੱਖੀ ਸੀਗੀ, ਉਰੋਂ 1.5 ਕੁ ਇੰਚ ਦਾ ਫਰਕ ਰੱਖ ਕੇ ਇਹ ਇਸ ਤਰ੍ਹਾਂ ਰੱਖਣੀ ਹੈ ਤੁਸੀਂ। ਇਹ ਤੇ ਫੇਰ ਆਪਾਂ ਨੇ ਨਿਸ਼ਾਨੀ ਲਾ ਦੇਣੀ ਹੈ। ਦੇਖੋ ਜੀ, ਇੱਕ ਵਾਰ ਹਨਾ ਮੈਂ ਤੁਹਾਨੂੰ ਫੇਰ ਰੱਖ ਕੇ ਦੱਸ ਦਿੰਦੀ, ਜਿਹੜੀ ਪਹਿਲੀ ਕਾਟ ਪਾਉਣੀ ਹੈ ਉਹ ਤਾਂ ਜਿਹੜਾ ਇਹਦਾ ਲੰਬਾਈ ਵਾਲਾ ਪਾਸਾ ਹੈ, ਇਹ ਆਪਾਂ ਇਸ ਤਰ੍ਹਾਂ ਰੱਖਣਾ ਹੈਗਾ। ਦੇਖੋ, ਠੀਕ ਹੈ, ਇਹਦੇ ਉੱਤੇ ਆਪਾਂ ਨੇ ਜਿਹੜੀ ਨਿਸ਼ਾਨੀ ਹੈ ਇਹ ਲਾਉਣੀ ਹੈ, ਇਹ ਲੱਗ ਗਈ। ਉਦੋਂ ਬਾਅਦ ਆਪਾਂ ਜਿਹੜੇ ਇਹਦਾ ਆਹ ਵਾਲਾ ਪਾਸਾ ਇਹ ਰੱਖਣਾ ਹੈਗਾ। ਇਹ ਇਸ ਤਰ੍ਹਾਂ ਰੱਖ ਕੇ ਆਪਾਂ ਨੇ ਫੇਰ ਜਿਹੜੀ ਇਹ ਨਿਸ਼ਾਨੀ ਹੈ ਜਿਹੜੀ ਇਹ ਲਾਉਣੀ ਹੈ। ਐਵੇਂ ਇਹਦੀ ਕਾਟ ਹੈ ਜਿਹੜੀ ਇਹ ਪੈਂਦੀ ਹੈ। ਆਹ ਦੋ ਪੱਲਿਆਂ ਦੀ ਕਾਟ ਪਊਗੀ, ਆਹ ਆਪਣੀ ਚਾਰੇ ਪੱਲਿਆਂ ਦੀ ਕਾਟ ਪਊਗੀ। ਮੈਂ ਤੁਹਾਨੂੰ ਕਾਟ ਪਾ ਕੇ ਦੱਸਦੀ ਹਾਂ। ਇਹ ਆ ਦੇਖੋ, ਆਪਾਂ ਇਸ ਤਰ੍ਹਾਂ ਨੂੰ ਉਰੋਂ, ਠੀਕ ਹੈ। ਉਦੋਂ ਬਾਅਦ ਕੀ ਕਰਨਾ, ਤੁਹਾਨੂੰ ਦੋ ਪੱਲੇ ਚੱਕਣੇ ਨੇ ਐਵੇਂ ਆਪਣੇ। ਇਹ ਕਾਟ ਹੈ ਜਿਹੜੀ, ਫਿਰ ਆਪਾਂ ਇਹ ਪਾਵਾਂਗੇ। ਇਸ ਤਰ੍ਹਾਂ ਹਨਾ ਆਪਣੀ ਜਿਹੜੀ ਬਾਂਹ ਦੀ ਕਾਟ ਹੈ ਉਹ ਇਸ ਤਰ੍ਹਾਂ ਪੈਂਦੀ ਹੈ।